ਕਰਦੇ ਹੋਏ ਖਾਸ ਕਰ ਲੋਹੜੀ ਤੇ ਬਸੰਤ ਪੰਚਮੀ ਦਾ ਤਿਹਾੜੀ ਨੂੰ ਦੇਖਦੇ ਹੋਏ ਕਿ ਲੋਕ ਅਕਸਰ ਸਾਨੂੰ ਕੰਪਲੀਟਾ ਆਉਂਦੀਆਂ ਵੀ ਕਾਫੀ ਦੁਕਾਨਾਂ ਦੇ ਉੱਤੇ ਚਾਈਨੈਸ ਜ਼ੂਰ ਸੇਲ ਹੋ ਰਹੀ ਹੈ ਜਿਹਦੇ ਕਰਕੇ ਆਮ ਜਨਤਾ ਨੂੰ ਪਲੱਸ ਜਿਹੜੇ ਬੇਜਬਾਨ ਜਾਨਵਰ ਨੇ ਪੰਛੀ ਨੇ ਉਹਨਾਂ ਨੂੰ ਕਾਫੀ ਦਿੱਕਤ ਆਉਂਦੀ ਆ ਉਹਨਾਂ ਦੇ ਕੱਟ ਹੁੰਦੇ ਨੇ ਜਾਂ ਹੋਰ ਕਾਫੀ ਜਿਆਦਾ ਨੁਕਸਾਨ ਹੁੰਦਾ ਹੈ ਇਨੂੰ ਮਤੇ ਨਜ਼ਰ ਰੱਖਦੇ ਹੋ ਮਾਨਯੋਗ ਐਸਐਸਪੀ ਸਾਹਿਬ ਤੇ ਡੀਐਸਪੀ ਅਧਰਵੀ ਸਰਦੀ ਹਦਾਇਤਾਂ ਮੁਤਾਬਕ ਅਸੀਂ ਅੱਜ ਕਰਾਲੀ ਸ਼ਹਿਰ ਦੇ ਤਕਰੀਬਨ 7 ਤੋਂ 8 ਦੁਕਾਨਾਂ ਜਿਹੜੀਆਂ ਕਿ ਖਾਸ ਨੇ ਪਤੰਗ ਵੇਚਣ ਵਾਲੀਆਂ ਦੁਕਾਨਾਂ ਦੀ ਸਰਸਰੀ ਚੈਕਿੰਗ ਕੀਤੀ ਅੱਜ ਤੇ ਪ੍ਰੋਪਰ ਉਹਨਾਂ ਨੂੰ ਵਾਰਨ ਵੀ ਕੀਤਾ ਗਿਆ ਵੀ ਚਾਈਨਿਸ ਟੂ ਕਿਤੇ ਕੋਈ ਸੇਲ ਪਰਚੇਜ਼ ਜਾਂਦਾ ਕੰਮ ਨਹੀਂ ਹੋਣਾ ਚਾਹੀਦਾ ਜੀ ਤਸਦੂ ਸਿਹਰਵਾਸੀ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਮੈਂ ਸ਼ਹਿਰਵਾਸੀ ਨੂੰ ਇਹ ਅਪੀਲ ਕਰਨਾ ਚਾਹਾਂਗਾ ਜੀ ਇੱਕ ਤਾਂ ਆਪਣੇ ਬੱਚਿਆਂ ਨੂੰ ਸਾਰੇ ਜਾਣੇ ਸਮਝਾਉਣ ਵੀ ਇਹ ਤਿਹਾਰ ਹੈਗਾ ਇਹ ਖੁਸ਼ੀਆਂ ਦਾ ਤਿਹਾਰ ਹੁੰਦਾ ਜੀ ਲੋਹੜੀ ਦਾ ਤਿਹਾਰ ਹੈਗਾ ਬਸੰਤ ਪੰਚਮੀ ਦਾ ਤਿਹਾਰ ਹੈਗਾ ਇਸ ਤਿਹਾਰ ਨੂੰ ਬੜੇ ਸਹਿਮ ਦੇ ਬੜੇ ਪਿਆਰ ਦੇ ਤਰੀਕੇ ਨਾਲ ਮਨਾਇਆ ਜਾਵੇ ਇਹ ਜਿਹੜੀ ਚਾਈਨੀਸ ਡੋਰ ਹੈਗੀ ਆ ਇਸ ਨੂੰ ਖਰੀਦਣ ਤੋਂ ਪਰਹੇਜ਼ ਕੀਤਾ ਜਾਵੇ ਆਪਣੇ ਬੱਚਿਆਂ ਨੂੰ ਰੋਕਿਆ ਜਾਵੇ ਕਾਰਨ ਇਹ ਆ ਕਿ ਆਉਣ ਵਾਲੇ ਟਾਈਮ ਦੇ ਵੀ ਜੇਕਰ ਇਸ ਚਾਈਨੀਸ ਡੋਰ ਦੇ ਨਾਲ ਜਾਂ ਕੋਈ ਹਾਦਸਾ ਹੁੰਦਾ ਹੈ ਅਸੀਂ ਕਾਰਵਾਈ ਉਸ ਬੱਚੇ ਦੇ ਪੇਰੈਂਟਸ ਤੇ ਵੀ ਕਰਾਂਗੇ ਜਿਹੜੇ ਬੱਚੇ ਦੇ ਕੋਲੋਂ ਜੇ ਸਾਨੂੰ ਇਹ ਕੋਈ ਚਾਈਨਾ ਡੋਰ ਦੇ ਹਾਸੇ ਸਬੰਧੀ ਜੇ ਕੋਈ ਇਨਫੋਰਮੇਸ਼ਨ ਮਿਲੀ ਹੈ ਜੀ ਤੇ ਸਰ ਇਹ ਚੈਕਿੰਗ ਹੋਰ ਨਾਲ ਜਿਹਨਾਂ ਵੀ ਜਾਰੀ ਹੈਗੀ ਹਾਂਜੀ ਬਿਲਕੁਲ ਇਹ ਟੀਲ ਜਿੰਦ ਤੱਕ ਇਹ ਫੈਸਟੀਵਲ ਚੱਲ ਰਿਹਾ ਹੈਗਾ ਜਨਵਰੀ ਦਾ ਮਹੀਨਾ ਫਰਵਰੀ ਦਾ ਮਹੀਨਾ ਇਹ ਅਸੀਂ ਸਰਸ ਵੀ ਚੈਕ ਕਰਾਂਗੇ ਤੇ ਅਜ ਦੁਕਾਨ ਵਾਲੇ ਨੂੰ ਵਾਰਨ ਵੀ ਕੀਤਾ ਚੈੰਗ ਕੀਤਾ ਜੇ ਇਨ ਫਿਊਚਰ ਆਪਾਂ ਨੂੰ ਕੋਈ ਐਸੀ ਇਨਫੋਰਮੇਸ਼ਨ ਆਈ ਜੇ ਸਾਨੂੰ ਇਹਨਾਂ ਕੋਲੋਂ ਬਰਾਮਦ ਹੁੰਦੀ ਹੈ ਚਾਈਨਾ ਡੋਰ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ